ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਾਸ਼ੀ ਹੰਸਰਾਜ ਜੀ ਆਪਣੀ ਵੱਡੀ ਟੀਮ ਨਾਲ ਆਮ ਆਦੀ ਪਾਰਟੀ ਦਾ ਪੱਲਾ ਫੜਿਆ ਹੈ ਤੱਤੋਂ ਪਹਿਲਾਂ ਮੈਂ ਇਹਨਾਂ ਨੂੰ ਮੁਬਾਰਕਾਂ ਦਿੰਨੀ ਆ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਸੁਪਰੀਮ ਮੋਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਦਾ ਪਾਰਟੀ ਚ ਸਵਾਗਤ ਕਰਦੇ ਆ ਕਿਉਂਕਿ ਜਦੋਂ ਪਰਿਵਾਰ ਵੱਧਦਾ ਹੈ ਪਰਿਵਾਰ ਚ ਖੁਸ਼ੀ ਦੀ ਲਹਿਰ ਆਉਂਦੀ ਹੈ ਅੱਜ ਉਹੀ ਖੁਸ਼ੀਆਂ ਨੇ ਪਰਿਵਾਰ ਚ ਹੰਸ ਰਾਜ ਜੀ ਬਾਰੇ ਮੈਂ ਦੱਸਾਂ ਹੰਸ ਰਾਜ ਜੀ ਹਮੇਸ਼ਾ ਆਪਦੇ ਸਮਾਜ ਦੀ ਲੜਾਈ ਲੜਦੇ ਰਹੇ ਨੇ ਇੱਕ ਸਮਾਜ ਦੀ ਤਾਕਤ ਨੇ ਆਮ ਆਦੀ ਪਾਰਟੀ ਦਾ ਨਿਸ਼ਾਨ ਹੈ ਝਾੜੂ ਤੇ ਝਾੜੂ ਇਹਨਾਂ ਦੇ ਵੀ ਹਮੇਸ਼ਾ ਨਾਲ ਹੱਥ 'ਚ ਹੀ ਰਹਿੰਦਾ ਹੈ ਤਾਂ ਉਹੀ ਕਹਿੰਦੇ ਵੀ ਜਦੋਂ ਝਾੜੂ ਦੇ ਸਾਰੇ ਸਾਥੀ ਮਿਲ ਜਾਣ ਤਾਂ ਇੱਕ ਵੱਡਾ ਇਨਕਲਾਬ ਇਕੱਠਾ ਹੋ ਜਾਂਦਾ ਹੈ ਰਾਜਪੁਰੇ 'ਚ ਜੇ ਜੋ ਵੀ ਕੋਈ ਕਮੀਆਂ ਰਹੀਆਂ ਅਸੀਂ ਝਾੜੂ ਨਾਲ ਹੁਣ ਹੋਰ ਮਿਲ ਕੇ ਅਸੀਂ ਉਹ ਵੀ ਸਾਰੀ ਸਫਾਈ ਕਰਾਂਗੇ ਹੰਸਰਾਜ ਜੀ ਨੇ ਜਿਵੇਂ ਸਾਰੇ ਬਨਵਾਰੀ ਦੇ ਸਾਥੀ ਸਾਡੇ ਕੋਲੇ ਆਂਦੇ ਸੀਗੇ ਬਨਵਾਰੀ ਦੀਆਂ ਕੁਝ ਜ਼ਰੂਰਤਾਂ ਛੋਟੀਆਂ-ਛੋਟੀਆਂ ਜ਼ਰੂਰਤਾਂ ਜਿਹੜੀਆਂ ਪਹਿਲਾਂ ਇਹਨਾਂ ਵੱਲ ਕੋਈ ਵੀ ਨਹੀਂ ਝਾਕਿਆ ਦੇమే ਇੱਕ ਦੋ ਜਗ੍ਹਾ ਤੇ ਪਾਈਪਲਾਈਨ ਦੀ ਪ੍ਰੋਬਲਮ ਆ ਰਹੀ ਹੈ ਔਰ ਇੱਕ ਅਸੀਂ ਜੋ ਇਹਨਾਂ ਨਾਲ ਵਾਦਾ ਕੀਤਾ ਸੀ ਕਿ ਬਨਵਾੜੀ ਵਿੱਚ ਇੱਕ ਵੱਡਾ ਕਮਿਊਨਿਟੀ ਸੈਂਟਰ ਕਮਿਊਨਿਟੀ ਹਾਲ ਬਣਾ ਕੇ ਦੇਣਾ ਉਹ ਮਤਾ ਪਾਸ ਹੋ ਕੇ ਉੱਪਰ ਗਿਆ ਹੋਇਆ ਬਹੁਤ ਜਲਦੀ ਉਸ ਦਾ ਵੀ ਕੰਮ ਸ਼ੁਰੂ ਹੋ ਜਾਊਗਾ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਆਮ ਆਦੀ ਪਾਰਟੀ ਜੋ ਕੰਮ ਕਰ ਰਹੀ ਹੈ ਜੋ ਰਾਜਪੁਰੇ ਵਿੱਚ ਆਮ ਆਦੀ ਪਾਰਟੀ ਕੰਮ ਕਰ ਰਹੀ ਹੈ ਜਾਂ ਸਰਕਾਰ ਕੰਮ ਕਰ ਰਹੀ ਹੈ ਉਹਨਾਂ ਕੰਮਾਂ ਨੂੰ ਦੇਖ ਕੇ ਅਜਹੰਸ ਰਾਜ ਜੀ ਨੇ ਆਮ ਆਦੀ ਪਾਰਟੀ ਦਾ ਪੱਲਾ ਫੜਿਆ ਆਪਣੇ ਸੈਂਕੜੇ ਸਾਥੀਆਂ ਨਾਲ ਅੱਜ ਮੈਂ ਇਹੀ ਕਹੂੰਗੀ ਕਿ ਇਹ ਆਜਾਮ ਆਗਦੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਤੇ ਹੋਰ ਮਜ਼ਬੂਤੀ ਨਾਲ ਅਸੀਂ ਰਾਜਪੁਰਾ ਸ਼ਹਿਰ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਮੈਂ ਕੀ ਕਹਿਣਾ ਚਾਹੂੰਗਾ ਆਜਾ ਅਸਰਾ ਜੀ ਇੰਨੇ ਘੰਟੇ ਦੇ ਵਿੱਚ ਦਾਦੂ ਸ਼ਾਮੀਤ ਹੋਇਆ ਕਿ ਆਉਣ ਵਾਲੇ ਐਮਪੀ ਇਲੈਕਸ਼ਨ ਜੀ ਕਿੰਨਾ ਵੱਡਾ ਬਿਲਕੁਲ ਜੀ ਦੇਖੋ ਕਹਿੰਦੇ ਜਦੋਂ ਤਾਰ ਨਾਲ ਤਾਰ ਮਿਲਾਉ ਤਾਂ ਅੱਗੇ ਵੱਡਾ ਬਣਦਾ ਜਾਂਦਾ ਤੇ ਅਸੀਂ ਤਾਂ ਐਨੇ ਸਾਥੀ ਅੱਜ ਨਾਲ ਜੁੜੇ ਐ ਤਾਂ ਹਰ ਚੀਜ਼ 'ਚ ਹੀ ਬਲ ਮਿਲਦਾ ਹੈ ਕਹਿੰਦੇ ਏਕਤਾ 'ਚ ਬਾਲਿਆ ਅੱਜ ਇੱਕ ਮੁਠੀ ਹੋਰ ਮਜ਼ਬੂਤ ਹੋਈ ਹੈ ਤਾਂ ਅੱਜ ਸਾਡਾ ਝਾੜੂ ਹੋਰ ਮਜ਼ਬੂਤ ਹੋਇਆ ਤਾਂ ਇੱਥੇ ਬਹੁਤ ਵੱਡਾ ਅੱਛਾ ਰਿਸਪੌਂਸ ਮਿਲੂਗਾ ਅੱਛਾ ਬਲ ਮਿਲੂਗਾ ਬਾਕੀ ਲੋਕ ਖੁਸ਼ ਨੇ ਲੋਕ ਬਨਵਾਰੀ ਦੇ ਲੋਕਾਂ ਨੂੰ ਜਦੋਂ ਦਾ ਪਤਾ ਲੱਗਿਆ ਕਮਿਊਨਿਟੀ ਸੈਂਟਰ ਬਣਨ ਜਾ ਰਿਹਾ ਉਹ ਖੁਸ਼ ਐ ਉਹ ਹੀ ਕਹਿੰਦੇ ਵੀ ਸਾਡੇ ਬਨਵਾਰੀ ਵੱਲ ਤਾਂ ਅੱਜ ਤੱਕ ਕਿਸੇ ਨੇ ਝੱਟ ਕੇ ਨਹੀਂ ਚੀਗਾ ਪਰ ਅਸੀਂ ਇੱਕੋ ਹੀ ਗੱਲ ਕਹੀ ਸੀ ਕਿ ਜੀਵਾਲ ਜੀ ਨੇ ਆਮ ਆਦਮੀ ਪਾਰਟੀ ਦਾ ਝਾੜੂ ਜਦੋਂ ਚੱਕਿਆ ਸੀਗਾ ਸਾਡੇ ਮਹਾਰਾਜ ਦੇ ਮੰਦਿਰ ਵਿੱਚ ਜਾ ਕੇ ਚੱਕਿਆ ਸੀਗਾ ਬਾਲਮੀਕੀ ਜੀ ਦੇ ਮੰਦਿਰ ਚ ਜਾ ਕੇ ਚੱਕਿਆ ਸੀਗਾ ਤਾਂ ਉਸੇ ਦੇ ਤਹਿਤ ਅੱਜ ਜਿਹੜੇ ਸਾਡੇ ਸਾਥੀ ਝਾੜੂ ਨਾਲ ਜੁੜੇ ਹੋਏ ਨੇ ਤਾਂ ਇਹਨਾਂ ਚ ਇੱਕ ਅਲੱਗ ਹੀ ਜੋਸ਼ ਹੈ ਕਿ ਅਸੀਂ ਵੀ ਉਸ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਹਾਂ ਹਿੱਸਾ ਬਣ ਗਏ ਹਾਂ ਜਿਹੜੀ ਪਾਰਟੀ ਆਮ ਲੋਕਾਂ ਦੀ ਗਰੀਬਾਂ ਦੀ ਦਲਿਤਾਂ ਦੀ ਲੜਾਈ ਲੜ ਰਹੀ ਹੈ ਉਹਨਾਂ ਬਾਰੇ ਸੋਚ ਰਹੀ ਹੈ ਤਾਂ ਅੱਜ ਅਸੀਂ ਵੀ ਸਾਰੇ ਉਸ ਪਾਰਟੀ ਦਾ ਹਿੱਸਾ ਬਣੇ ਹਾਂ ਮੈਂ ਵਾਰਡਬੰਦੀ ਨੂੰ ਲੈ ਕੇ ਵਿਰੋਧੀ ਲੋਕ ਸਾਡੀ ਮਾਰਾ ਰੋਲਾ ਇਖਤਾਰ ਜਤਾ ਰਹੇ ਉਹਦੇ ਬਾਰੇ ਕੀ ਕਹਿਣਾ ਚਾਹੋ ਦੇਖੋ ਵਾਰਡਬੰਦੀ ਕੋਈ ਅੱਜ ਤਾਂ ਹੋਈ ਨਹੀਂ ਹਰ 10 ਮਹੀਨਿਆਂ ਖ 10 ਸਾਲਾਂ ਬਾਅਦ ਵਾਰਡਬੰਦੀ ਹੁੰਦੀ ਹੈ ਤਾਂ ਇਹਨਾਂ ਨੇ ਤਾਂ ਰੋਲਾ ਹੀ ਪਾਣਾ ਪਹਿਲਾਂ ਵਾਰਡਬੰਦੀ ਹੋਈ ਸੀ ਅਸੀਂ ਤਾਂ ਬੋਲੇ ਨਹੀਂ ਸੀ ਵੀ ਜੋ ਕਰਤਾ ਇਹਨਾਂ ਦਾ ਕੰਮ ਹੀ ਰੋਲਾ ਪਾਣਾ ਫਿਰ ਉਹਦਿਆਂ ਦਾ ਕਿਉਂਕਿ ਇਹਨਾਂ ਨੇ ਨਾ ਇੱਕ ਆਪ ਦੇ ਗੜ ਬਣਾ ਰੱਖੇ ਆ ਵੀ ਇਹ ਤਾਂ ਮੇਰਾ ਹੀ ਗੜ ਹੈ ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ 10 ਸਾਲਾਂ ਬਾਅਦ ਵਾਰਡਬੰਦੀ ਹੁੰਦੀ ਹੈ ਪਹਿਲਾਂ ਵੀ ਹੋਈ ਸੀ ਪਹਿਲਾਂ ਕਿਉਂ ਨਹੀਂ ਬੋਲੇ ਪਹਿਲਾਂ ਜੋ ਬਾੜਬੰਦੀ ਇਹਨਾਂ ਨੇ ਕੀਤੀਆਂ ਸੀ ਮੈਂ ਦੇਖਦੀ ਸੀਗੀ ਅ ਗਲੀ ਚ ਦੋ ਘਰ ਐ ਸਾਹਮਣੇ ਵਾਲਾ ਦੂਜੇ ਬਾੜ ਚ ਇਧਰਲਾ ਦੂਜੇ ਬਾੜ ਚ ਇੱਕ ਪਹਿਲਾਂ ਤਾਂ ਇੰਨਾ ਬੁਰਾ ਹਾਲ ਸੀ ਇੱਕ ਕਰਦੀਆਂ ਚਾਰ ਬੋਟਾਂ ਦੋ ਦੂਸਰੇ ਬਾੜ ਚ ਦੋ ਦੂਸਰੇ ਬਾੜ ਚ ਅਸੀਂ ਉਹ ਚੀਜ਼ਾਂ ਨਹੀਂ ਕੀਤੀਆਂ ਅਸੀਂ ਲੋਕਾਂ ਦੀ ਸੁਵਿਧਾ ਦੇ ਅਨਸਾਰ ਬਾੜਬੰਦੀਆਂ ਕੀਤੀਆਂ ਬਾਕੀ ਮੈਂ ਇਹੀ ਕਹੂੰਗੀ ਜਿਵੇਂ ਮੈਂ ਉਸ ਦਿਨ ਬਨੂਰ ਵੀ ਕਿਹਾ ਸੀ ਮੇਰਾ ਕੰਮ ਐ ਕੰਮ ਕਰਨਾ ਇਹ ਜੋ ਬੋਲਦੇ ਆ ਬੋਲਦੇ ਰਹਿਣ ਉਹਦੀ ਜਨਤਾ ਹੀ ਜਵਾਬ ਦਿੰਦੀ ਐ ਔਰ ਜਨਤਾ ਹੀ ਜਵਾਬ ਦਿੰਦੀ ਐ ਬਹੁਤ ਜਲਦੀ ਨੋਟੀਫਿਕੇਸ਼ਨ ਹੋ ਚੁੱਕੀ ਆ ਤਾਂ ਹੁਣ ਜਲਦੀ ਵਸ ਤਿਆਰੀਆਂ ਨੇ ਸਾਰੀਆਂ ਜਲਦੀ ਹੀ ਕੰਮ ਸ਼ੁਰੂ ਹੋ ਜੂਗਾ ਤਾਂ ਕਿ ਜਿਹੜੀਆਂ ਲੋਕਾਂ ਦੀ ਖੱਜਲ ਖਵਾਰੀ ਸੀ ਉਹ ਦੂਰ ਕੀਤੀ ਜਾਵੇ ਮੈਨ ਨੇ ਇੱਕ ਗੱਲ ਕਹੀ ਸੀ ਬਨੂੜ ਜਿੱਦੋਂ ਮੈਂ ਜਾਂਦੀ ਸੀ ਇਲੈਕਸ਼ਨਾਂ ਤੋਂ ਪਹਿਲਾਂ ਬਨੂੜ ਵਾਲਿਆਂ ਨੇ ਇਹ ਕਿਹਾ ਸੀ ਵੀ ਸਾਡੇ ਨਾਲ ਮਤਰਿਆ ਬਿਹਾਰ ਹੋ ਰਿਹਾ ਹੈ ਮੈਨਾਂ ਨੂੰ ਇੱਕ ਗੱਲ ਕਹੀ ਸੀ ਕਿ ਕੋਈ ਵੀ ਕੰਮ ਹੈ ਬਨੂੜ ਤੋਂ ਹੀ ਸ਼ੁਰੂ ਕਰਾਂਗੇ ਤੁਸੀਂ ਦੇਖੋ ਸਾਡਾ ਮੋਹੱਲਾ ਕਲੀਨਿਕ ਪਹਿਲਾਂ ਆਇਆ ਉਹ ਬਨੂੜ ਆਇਆ ਸਾਡਾ ਸਕੂਲ ਆਫ ਫੈਮਿਨਸ ਬਣਿਆ ਉਹ ਬਨੂੜ ਆਇਆ ਹਜ਼ਾਰਾਂ ਕੀ ਮੈਂ ਕਹਿੰਦੇ ਕਰੋੜਾਂ ਦੇ ਕੰਮ ਸੜਕਾਂ ਗਲੀਆਂ ਦੇ ਚੱਲ ਰਿਹਾ ਜਿਹੜੀਆਂ ਗਲੀਆਂ ਸੜਕਾਂ ਤੇ ਕਿਸੇ ਨੇ 40 40 ਸਾਲ ਤੋਂ ਕੋਈ ਇੱਟ ਵੀ ਨਹੀਂ ਲਾਈ ਸੀ ਉਹ ਕੰਮ ਚੱਲ ਰਿਹਾ ਤੇ ਅੱਜ ਅਸੀਂ ਸਬ ਡਿਵੀਜ਼ਨ ਦਾ ਵਾਅਦਾ ਕਰਕੇ ਤਹਿਸੀਲ ਦਾ ਵਾਅਦਾ ਕਰਕੇ ਆਏ ਸੀਗੇ ਸਰਦਾਰ ਭਗਵਾਨ ਸਿੰਘ ਮਾਨ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਬੰਨੋ ਮਾਈ ਮੰਦਰ ਤੇ ਤੁਹਾਨੂੰ ਵੀ ਯਾਦ ਹੋਊਗਾ ਜਦੋਂ ਰੋਡਸ਼ੋ ਵਾਲੀ ਗੱਡੀ ਦੇ ਉੱਤੇ ਖੜ ਕੇ ਕਿਹਾ ਸੀ ਕਿ ਬੰਨੋ ਮਾਈ ਦਾ ਮੰਦਰ ਹੈ ਇਹਨੂੰ ਬੰਨੋ ਬਾਈ ਦਾ ਸ਼ਹਿਰ ਹੈ ਇਹਨੂੰ ਅਸੀਂ ਤੁਹਾਡੀ ਮੰਗ ਜ਼ਰੂਰ ਹੀ ਪੂਰੀ ਕਰਕੇ ਤਹਿਸੀਲ ਬਣਾਵਾਂਗੇ ਅੱਜ ਅਸੀਂ ਉਹ ਵਾਅਦਾ ਪੂਰਾ ਕੀ ਰਹਾ ਹੈ ਸ਼ਹਿਰ ਦੇ ਚਲ ਜਾਵਾ ਚਾਹਦੀਆਂ ਨੇ ਪ੍ਰਵੀਨ ਸ਼ਾਭੜਾ ਪਾਰਟੀ ਛੱਡ ਸਕਦੇ ਨੇ ਕੀ ਫਰਕ ਪਏਗਾ ਉਹਨਾਂ ਨੂੰ ਜਾਨਣਾ ਦੇਖੋ ਜੀ ਇਹ ਜਿਵੇਂ ਕਹਿੰਦੇ ਨੇ ਨਾ ਇਲੈਕਸ਼ਨ ਦੌਰ ਆਂਦਾ ਹੈ ਆਂਦੇ ਆ ਲੋਕ ਜਾਂਦੇ ਆ ਜਿਦੋਂ ਆਮ ਆਦਮੀ ਪਾਰਟੀ ਨੂੰ ਨਹੀਂ ਕੋਈ ਫਰਕ ਪਿਆ ਤਾਂ ਕਾਂਗਰਸ ਨੂੰ ਵੀ ਪਤਾ ਹੋਊਗਾ ਵੀ ਕਿੰਨਾ ਕੁ ਫਰਕ ਪੈ ਜਾਊਗਾ ਕੋਈ ਕਿੱਥੇ ਜਾ ਰਿਹਾ ਮੈਂ ਮੈਨੂੰ ਉਹਨਾਂ ਬਾਰੇ ਨਹੀਂ ਪਤਾ ਉਹ ਜਿੱਥੇ ਜਾਣਾ ਚਾਹੁੰਦੇ ਆ ਜੋ ਕੁਝ ਲੋਕ ਪਾਰਟੀਆਂ ਚ ਆਉਂਦੇ ਹੀ ਸਿਰਫ ਮਤਲਬ ਲਈ ਐ ਇਹ ਨਹੀਂ ਸੋਚਦੇ ਕਿ ਅਸੀਂ ਪਾਰਟੀ ਚ ਆ ਕੇ ਕੋਈ ਲੋਕਾਂ ਦਾ ਭਲਾ ਕਰਨਾ ਹੈ ਕੁਝ ਲੋਕ ਆਉਂਦੇ ਹੀ ਇਹ ਹੀ ਹੈ ਕਿ ਜੀ ਅਸੀਂ ਤਾਂ ਬਸ ਐਮਐਲਏ ਬੰਨਾ ਹੈ ਜਾਂ ਕੋਈ ਨੇਤਾ ਬੰਨਾ ਹੈ ਤੁਹਾਨੂੰ ਜਿਨ੍ਹਾਂ ਬਾਰੇ ਤੁਸੀਂ ਗੱਲ ਕਰ ਰਹੇ ਹੋ ਤੁਹਾਨੂੰ ਪਤਾ ਹੈ ਪਹਿਲਾਂ ਉਹ ਕਾਲੀ ਦਲ ਬੀਜੇਪੀ ਚ ਸੀ ਤੇ ਜਦੋਂ ਆਮ ਆਦਮੀ ਪਾਰਟੀ ਦਾ ਦੌਰ ਚੱਲਿਆ ਆਮ ਆਦੀ ਚ ਆ ਕੇ ਹੁਣ ਤੁਹਾਡੇ ਅਕੋਰਡਿੰਗ ਉਹ ਕਾਂਗਰਸ ਜਾ ਰਹੀ ਹੈ ਮੈਨੂੰ ਨਹੀਂ ਪਤਾ ਤਾਂ ਜਿਹੜੇ ਇਹ ਲੋਕ ਬਸ ਇਹ ਸੋਚਦੇ ਕਿ ਜੀ ਸਾਡਾ ਪਲੜਾ ਕਿੱਥੇ ਜੇ ਭਾਰੀ ਹੋ ਜੂਗਾ ਉੱਥੇ ਹੈ ਤਾਂ ਮੈਂ ਸਿਰਫ ਮੈਂ ਆਪਣੀ ਗੱਲ ਕਹੂੰਗੀ ਆਮ ਆਦੀ ਪਾਰਟੀ ਮੇਰਾ ਪਰਿਵਾਰ ਹੈ ਆਮ ਆਦੀ ਪਾਰਟੀ ਮੇਰੀ ਜਨਮਦਾਤਾ ਹੈ ਅਸੀਂ ਆਮ ਆਦੀ ਪਾਰਟੀ ਨੇ ਇੱਕ ਸੇਵਾ ਦਾ ਮੌਕਾ ਦਿੱਤਾ ਹੈ ਉਹ ਸੇਵਾ ਮੈਂ ਕਰਦੀ ਹਾਂ ਜਿੰਨੇ ਵੀ ਸਾਡੇ ਆਏ ਹੋਏ ਸਾਡੇ ਬਾਰਮਿਕ ਸਮਾਜ ਦੇ ਮੇਰੇ ਨਾਲ ਵੱਖ-ਵੱਖ ਮਹੱਲਾਂ ਤੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤਾਂ ਸਾਰਿਆਂ ਜੈ ਵਾਲਮੀਕੀ ਆਰਵਾ ਵਾਲਮੀਕੀ ਅਸੀ ਅਜੀ ਜੋਇਨਿੰਗ ਜਿਹੜੀ ਕਰੀ ਐ ਸਾਡੇ ਡਾਕਟਰ ਸਭ ਬੈਠੇ ਸਾਡੇ ਅਜੀ ਉਹਨਾਂ ਨਾਲ ਸਾਡਾ ਪੁਰਾਣਾ ਬੜਾ ਪਿਆਰ ਹੈਗਾ ਤਾਂ ਉਹਨਾਂ ਨੇ ਸਾਨੂੰ ਫਿਰ ਹੈ ਗੱਲ ਕਰੀ ਸੀਗੀ ਵੀ ਆਪਾਂ ਜੋਇਨਿੰਗ ਕਿੱਦਾਂ ਕਰਨੀ ਐ ਸੋ ਕਾਫੀ ਟਾਈਮ ਤੋਂ ਸਾਡੀ ਗੱਲ ਚੱਲਦੀ ਰਹੀ ਕਹਿ ਲੂ ਹਾਲਾਤ ਕਰਕੇ ਥੋੜੇ ਅਸੀਂ ਉਧਰ ਆ ਦਬੀ ਰਹੇ ਤਾਂ ਅਸੀਂ ਫਿਰ ਕਹਿ ਸੀ ਨਵੇਂ ਸਾਲ ਦੇ ਵਿੱਚ ਅਸੀਂ ਨਵੀਂ ਜੋਇਨਿੰਗ ਕਰਾਂਗੇ ਕਿਉਂਕਿ ਜੋ ਕਾਫਤਾ ਵੀ ਛੋੜੋ ਕੱਲ ਕੀ ਬਾਤੇ ਕੱਲ ਕੀ ਬਾਤ ਪੁਰਾਣੀ ਨਵੇਂ ਦੌਰ ਮੇ ਲਿਖेंगे ਹਮ ਮਿਲਕਰ ਨਹੀਂ ਕਹਾਣੀ ਕਿਉਂਕਿ ਨਵੀਂ ਕਹਾਣੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਕਰਤੀ ਸਾਰੇ ਜਿਤਨੇ ਸਾਡੇ 12 ਮਹੱਲਿਆਂ ਦੇ ਮੁਲਾਜ਼ਮ ਉਰੇ ਆਏ ਹੋਏ ਆ ਸਾਡੇ ਸਾਥੀ ਲਿਸਟ ਸਾਡੇ ਕੋਲ ਹੈਗੀ ਆ ਇਕੱਲੇ ਬਨਵਾੜੀ ਦੇ ਨਹੀਂ ਹੈ ਸਾਰੇ ਜਿਆਦਾ 12 ਮਹੱਲਿਆਂ ਦੇ ਸਾਰੇ ਦੋ ਦੋ ਚਾਰ ਚਾਰ ਵਰਕਰ ਸਾਡੇ ਉੱਥੇ ਤੋਂ ਆਏ ਹੋਏ ਆ ਜਿਹੜੇ ਇਹਨਾਂ ਨਾਲ ਜੁੜੇ ਨੇ ਆਪਣੇ ਆਮ ਆਦਮੀ ਪਾਰਟੀ ਨਾਲ ਕਿ ਜਿਹੜਾ ਸ਼ਹਿਰ ਦਾ ਕੰਮ ਆ ਅਸੀਂ ਦੇਖਿਆ ਜਿਹੜਾ ਪਾਣੀ ਦਾ ਮੇਨ ਮੁੱਦਾ ਹੋਰੇ ਪੀਣ ਦਾ ਅਸੀਂ ਉਰੇ ਦੇਖਿਆ ਦੋ ਤਿੰਨ ਜਗ੍ਹਾ ਕਲੋਨੀਆਂ ਜਿੱਥੇ ਪਾਣੀ ਵੀ ਦੀ ਪੈਪਾ ਪੈਣ ਲੱਗੀਆਂ ਬਾਹਰ ਦੀ ਵੀ ਸਭ ਤੋਂ بڑا ਮੁੱਦਾ ਪਾਣੀ ਦਾ ਸੀਗਾ ਹਰ ਸਰਕਾਰ ਆਈ ਆ ਪਾਣੀ ਬਾਰੇ ਗੱਲ ਕਰੀਏ ਪ੍ਰੋਪਰ ਪਾਣੀ ਕੋਪਰ ਆਇਆ ਨਹੀਂ ਉਹ ਗੰਦੇ ਪਾਣੀ ਦੇ ਨਾਲ ਹੀ ਸਮੱਸਿਆ ਅੱਜ ਵੀ ਬੰਦੇ ਨੇ ਸਮੱਸਿਆਵਾਂ ਲੁਆਏ ਆ ਪਰ ਇਹ ਜਿਹੜੀ ਸਮੱਸਿਆ ਦੀ ਜਿਹੜੀ ਘਾਟ ਪੂਰੀ ਕਰਦੇ ਹੋਏ ਟਾਈਮ ਲੱਗਦਾ ਕੰਮ ਨੂੰ ਤੋਂ ਮੇਰੇ ਖਿਆਲ ਨਾਲ ਜਲਦਬਾਜ਼ੀ ਛਿੱਤੀ ਜਿਹੜੀ ਹੈ ਉਹ ਪੂਰੀ ਹੋ ਜਾਏਗੀ ਇਸ ਕਰਕੇ ਕੰਮ ਨੂੰ ਦੇਖਦੇ ਹੋਏ ਅਸੀਂ ਆਹਮਾਦੀ ਪਾਰਟੀ ਦੇ ਨਾਲ ਲੱਗੇ ਆ ਵੱਡਾ ਕਾਫਲਾ ਜਿਹੜਾ ਤੁਹਾਡਾ ਅੱਜ ਇਕੱਠ ਹੋ ਰਿਹਾ ਹੈ ਕਰਖਰਾਂ ਦਾ ਜੀ ਪ੍ਰਭਾਵ ਨੂੰ ਕਾਮਤ ਸਟ ਦੇਖੋ ਸਾਡੇ ਮੈਂ ਦੱਸਿਆ 12 ਮਹੱਲੇ ਬਾਦਮੀਕੀ ਦੇ ਸਾਡੇ ਸਾਰੇ ਬਾਦਮੀਕੀ ਸਮਾਜ ਦੇ ਲੀਡਰ ਸਾਹਿਬਾਨ ਜਿਹੜੇ ਜਿਹੜੇ ਅਸੀਂ ਅਹੁਦੇਦਾਰ ਬਣਾਏ ਆ ਡਾਕਟਰ ਮੀਰ ਬਾਦਮੀਕੀ ਸਭਾ ਵੱਲੋਂ ਉਹ ਸਾਰੇ ਅਸੀਂ ਉਰੇ ਆਏ ਹੋਏ ਆ ਇਹਨਾਂ ਦੇ ਵਾਸਤੇ ਮੈਡਮ ਕੋਲ ਅਸੀਂ ਆਪਣੇ ਦਿਲ ਤੋਂ ਆਪੇ ਜਿਹਾ ਜੁਆਇਨਿੰਗ ਕਰਨ ਆਏ ਆ ਬਸ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਮੁੱਖ ਕੰਮ ਨੂੰ ਦੇਖਦੇ ਹੋਏ ਇਹਨਾਂ ਨਾਲ ਖੜੇ ਆ ਵੀ ਅਸੀਂ ਸਰਕਾਰਾਂ ਦੇਖੀਆਂ ਪਰ ਜੋ ਇਹਨਾਂ ਨੇ ਗੱਲ ਕਰੀ ਆ ਕਹੀ ਆ ਸ਼ਹਿਰ ਰਾਜਪੁਰੇ ਵਾਸਤੇ ਉਹ ਕੰਮ ਹੋਇਆ ਮੈਡਮ ਕਿਹੜੀ ਨੀ ਦੇਖੋ ਕੰਡੀ ਤਾਰੇ ਟੁਨਿੰਗ ਦੇ ਦੇਖੋ ਇਤਨਾ ਨੀਤੀ ਦੇਖੋ ਮਤਲਬ ਕਿ ਜ਼ਿਆਦਾਤਰ ਇਹਨਾਂ ਨੇ ਜੋ ਵੀ ਹੈ ਨਾ ਛੋਟੇ ਵਰਕਰ ਨੂੰ ਜ਼ਿਆਦਾ ਇਹਨਾਂ ਨੇ ਅਪਰ ਚੱਕਣ ਦੀ ਕੋਸ਼ਿਸ਼ ਕੀਤੀ ਆ ਵੀ ਜੇ ਸਾਡੇ ਜਿੰਨਾ ਕੰਮ ਹੋਵੇ ਜੋ ਵੀ ਵਰਕਰ ਹੈ ਛੋਟਾ ਜਿਵੇਂ ਕਿ ਅੱਜ ਡਾਕਟਰ ਸਾਹਿਬ ਦੀ ਅਸੀਂ ਇੰਟਰਵਿਊ ਸੁਣ ਰਹੇ ਸੀਗੇ 10 ਲੱਖ ਦਾ ਬੀਮਾ ਉਹ ਚਾਹੇ ਰਿਕਸ਼ੇ ਵਾਲਾ ਹੋ ਜਾਂ ਰੇੜੀ ਵਾਲਾ ਹੋ ਜਾਂ ਕੋਈ ਮਲਾਜ਼ਮ ਹੋ ਸਾਰੇ ਦੇ ਵਾਸਤੇ 10 ਲੱਖ ਦਾ ਜਿਹੜਾ ਹੈਗਾ ਉਹ ਮਤਲਬ 15 ਤੱਕ ਤੱਕ ਉਹਨਾਂ ਨੇ ਐਲਾਨ ਕਰਤਾ ਉਹ ਕਰ ਦੇਣੇ ਸਿਰਫ ਆਧਾਰ ਕਾਰਡ ਦੇ ਨਾਲ ਵੀ ਜਦੋਂ ਅਧਾਰ ਕਾਰਡ ਅਰ ਉਸ ਦਾ ਪੈਨ ਕਾਰਡ ਚੱਲ ਜਾਏਗਾ ਤਾਂ ਸਮਝੋ ਉਸ ਦਿਨ ਤੋਂ ਉਸ ਨੂੰ ਉਹ ਲਾਗੂ ਹੋ ਜਾਏਗਾ ਸਹੀ ਇਹ ਨੀਤੀਆਂ ਆ ਇਹ ਬੰਦੇ ਨੂੰ 10 ਲੱਖ ਦਾ ਬੀਮਾ ਮਿਲ ਜੇ ਤੇ ਇਹ ਚਾਹ ਤਕਰੀਬ ਬੰਦੇ ਨੂੰ ਤਾਂ ਹੋਰ ਕੀ ਚਾਹੀਦਾ ਮੈਡਮ ਜੀ ਮੈਂ ਇਸ ਦੇ ਪਰਮਾ ਨੂੰ ਸੋ ਦੇਖੋ ਰਾਜਪੁਰੇ ਦੇ ਵਿੱਚ ਤਾਂ ਗੱਲ ਕਰੀ ਆਪਾਂ ਉਹਨਾਂ ਨੂੰ ਸਾਨੂੰ ਐਸੀ ਕੋਈ ਪ੍ਰੋਬਲਮ ਆਈ ਨਹੀਂ ਦੇਖੋ ਜਿਵੇਂ ਕਿ ਕੋਈ ਪਾਣੀ ਦੀ ਜਿੱਲੀ ਪ੍ਰੋਬਲਮ ਆ ਉਹ ਸੋਲਵ ਕਰਾਰੇ ਆ ਸਾਡੇ ਬਨਵਾਰੀ ਚ ਇੱਕ ਕਮਿਊਨਿਟੀ ਸੈਂਟਰ ਬਣਨ ਜਾ ਰਿਹਾ ਇੱਕ ਪ੍ਰਧਾਨ ਕਲੋਨੀ ਦੇਖੋ ਸੜਕੀ ਦਿਨੀ ਬੜੀ ਇਤਨੀ ਦੇਰ ਤੇ ਸਾਡੀ ਰੁੱਟੀ ਹੋਈ ਸੀ ਕਾਫੀ ਸਰਕਾਰਾਂ ਦੇ ਟਾਈਮ 'ਚ ਪਰ ਆਕੇ ਇਹਨਾਂ ਨੇ ਦੇਖੋ ਪ੍ਰਸਾਪ ਕਾਨੂੰਨੀ ਵੀ ਜਿਹੜੀ ਹੈ ਵਰਤੀ ਸਾਡੇ ਉਧਰ ਹਰੀ ਨਗਰ ਹੈਗਾ ਉੱਥੇ ਹੀ ਪਾਣੀ ਦੀ ਲਾਈਨ ਸਾਰੀ ਮਜੂਰ ਕਰਾ ਕੇ ਦੋ ਵਾਰੀ ਸਾਡੇ ਅਸੀਂ ਆਏ ਵੀ ਹਾਂ ਉੱਥੇ ਪਾਸ ਕਰਾ ਦਿੱਤਾ ਉਹਨਾਂ ਨੇ ਬਹੁਤ ਤਾਕੜਾ ਪ੍ਰੋਜੈਕਟ ਆ ਉੱਥੇ ਵੀ ਉਹ ਮਤਲਬ ਕਿ ਇਸ ਕੰਮ ਨਾਲ ਹੀ ਅਸੀਂ ਸਾਰੇ ਨਾਲ ਲੱਗੇ ਆ ਸਾਡੀ ਜਿਹੜੀ ਜ਼ਿੰਦਗੀ ਆ ਦੁਬਾਰਾ ਤੋਂ ਸ਼ੁਰੂਆਤ ਹੋਵੇਗੀ ਪਾਣੀ ਦੇ ਨਾਲ ਕਿਉਂਕਿ ਜਿਹੜਾ ਪਾਣੀ ਸਭ ਤੋਂ ਜ਼ਿਆਦਾ ਅਹਿਮ ਤਰ੍ਹਾਂ ਦਾ ਉਹਦੇ ਮੈਡਮ ਨੇ ਬੜਾਈ ਜ਼ੋਰ ਦੇਆ ਬਾਕੀ ਦਾ ਕੰਮ ਚੱਲਦੇ ਰਹੇ ਨੇ ਸੜਕਾਂ ਦੇ ਆ ਔਰ ਪਰ ਪਾਣੀ ਦਾ ਵੇਰ ਅਸੀਂ ਇਹਨਾਂ ਦਾ ਵੈਲਕਮ ਕਰਦੇ ਆ ਇਸ ਜਿਹੇ ਹੀ ਨੀਤੀਆਂ ਕਰਕੇ ਸੀਨਾ ਨਾਲ ਸਪੋਰਟ ਕਰਦੇ ਜਿਹੜਾ ਬਦਲਿਆ ਕਿਸੇ ਨੇ ਸੁਤਿਆਂ ਨਹੀਂ ਸੀ ਕਰੇ ਦੇਖਿਆ ਸੀ ਇਤਨੀ ਗੰਦਗੀ ਜੀ ਗੰਦਗੀ ਗੋਬਰ ਦੇ ਨਾਲ ਹਾਂਜੀ ਆ ਕਾਫੀ ਸਾਲਾਂ ਤੋਂ ਬਹੁਤ ਲੀਡਰ ਬਥੇਰਾ ਕੁਝ ਰੱਖਿਆ ਪਰ ਉਹ ਗੱਲ ਚਲੀ ਨਹੀਂ ਅੱਗੇ ਤੇ ਜੋ ਵੀ ਗੱਲ ਕਰੀਏ ਇਹਨਾਂ ਨੇ ਉਹ ਕਹਿੰਦੇ ਜੋ ਮਰਜੀ ਹੋਸੀ ਆਪਣੀ ਸਰਕਾਰ ਦੇ ਵਿੱਚ ਹੀ ਬਣਾ ਕੇ ਦਿਵਾਵਾਂਗੇ ਪਰ ਫਿਰ ਆਮ ਜਿਹੜੇ ਲੋਕ ਆ ਉਹਨਾਂ ਨੂੰ ਜੁੜ ਜਾਣਾ ਚਾਹੀਦਾ ਮੈਂ ਵੀ ਅਪੀਲ ਕਰਾਂਗਾ ਵੀ ਆਪਾਂ ਨੂੰ ਕੰਮ ਦੇ ਦੇਖਦੇ ਹੋਏ ਆਪਾਂ ਅੰਦੀ ਨਾਲ ਮਿਲ ਜੀਏ ਵੈਸੇ ਵੀ ਚਲੋ ਨਾਲੇ ਰਹੇ ਪਹਿਲਾਂ ਵੀ ਜਦੋਂ ਐਮਐਲਐਨ ਸੀ ਜੱਜ ਨਾਲੇ ਰਹੇ ਤਾਂ ਐਮਐਲ ਬਣ ਕੇ ਤਾਂ ਇਹਨਾਂ ਦਾ ਆਪਣਾ ਘਰ ਹੀ ਸਮਝਣਾ ਵੀ ਮੇਰੇ ਪਰਿਵਾਰ ਦਾ ਕੰਮ ਆ ਤੇ ਇਹ ਸਾਰੇ ਜਿਹੜੀ ਜਨਤਾ ਲੱਗੀ ਵੀ ਆ ਪਹਿਲਾਂ ਮੇਰੇ ਨਾਲ ਤੇ ਹੁਣ ਵੀ ਨਾਲ ਆ ਸੀ ਇਸ ਕਰਕੇ ਜਵਾਨੀ ਕਰੀ ਆ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ